ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਪੌਂਚਾ ਵਰਕ ਵਾਲੀ ਜਿਹੜੀ ਸਲਵਾਰ ਹੈ ਇਹਦੀ ਕਟਿੰਗ ਕਰਕੇ ਦਿਖਾਉਂਦੇ ਆ। ਇਹ ਵਾਲੀ ਆਪਾਂ ਜਿਹੜੀ ਸਲਵਾਰ ਹੈ, ਦੋਏ ਇਹਦੇ ਪੌਂਚੇ ਇਸ ਤਰ੍ਹਾਂ ਮਿਲਾ ਕੇ ਇੱਕ ਦੂਸਰੇ ਦੇ ਨਾਲ, ਇਸ ਤਰ੍ਹਾਂ ਮਿਲਾ ਕੇ ਆਪਾਂ ਇੱਕ ਦੂਸਰੇ ਦੇ ਨਾਲ ਇਹਨਾਂ ਨੂੰ ਜੋੜ ਕੇ ਰੱਖ ਲਿਆ। ਤੇ ਜਿੰਨੀ ਵੀ ਆਪਣੀ ਲੰਬਾਈ ਹੈ ਆਪਾਂ ਉਨੀ ਲੈ ਲਾਂਗੇ। ਤੇ ਇਹਨਾਂ ਨੂੰ ਇਸ ਤਰ੍ਹਾਂ ਵਿਚਾਲੇ ਚਾਰ ਉਹ ਨੇ, ਤੇ ਇੱਥੋਂ ਵਿਚਾਲਿਓਂ ਆਪਾਂ ਨਾ ਇਹਨਾਂ ਨੂੰ ਫੋਲਡ ਕਰ ਲਾਂਗੇ। ਆਹ ਦੇਖੋ, ਦੋਨੇ ਪੱਲੇ ਜਿਹੜੇ ਆਪਣੇ ਵਿਚਾਲਿਓਂ ਫੋਲਡ ਕਰਕੇ ਤੇ ਇਹਦੀ ਲੰਬਾਈ ਜਿੰਨੀ ਵੀ ਲੈਣੀ ਉਨੀ ਆਪਾਂ ਲੈ ਸਕਦੇ ਹਾਂ, ਜਿੰਨੀ ਤੁਹਾਡੀ ਹੈਗੀ। ਮੈਂ ਵੀ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਿੰਨੀ ਲੈਣੀ ਹੈ। ਲਓ ਜੀ, ਇਸ ਦੇ ਆਪਾਂ 2.5 ਇੰਚ ਇਹਦੀ ਮੂਹਰੀ ਰੱਖ ਲਾਂਗੇ ਆਪਾਂ, ਕਿਉਂਕਿ ਇਹਦੀ ਆਪਾਂ ਇੱਥੇ ਦੇਖ ਲਓ ਨਿਸ਼ਾਨ ਲਾ ਲਿਆ ਆਪਾਂ, ਕਿਉਂਕਿ ਇਹਦੇ ਆਪਾਂ 2 ਇੰਚ ਪੌਂਚੇ ਬਣਾਉਣੇ ਨੇ ਤੇ ਫਾਲਤੂ ਦਾ ਕੱਪੜਾ ਜਿਹੜਾ ਉਹ ਆਪਾਂ ਲਾਹ ਦਾਂਗੇ, ਉਹਦੀ ਵਿੱਚ ਮਿਣਤੀ ਆਪਾਂ ਨਹੀਂ ਕਰਦੇ। ਠੀਕ ਹੈ ਜੀ, ਇੱਥੋਂ ਆਪਾਂ ਮਿਣਾਂਗੇ। ਆਪਣੀ 36 ਇੰਚ ਤਿਆਰ ਹੈ ਸਲਵਾਰ ਤੇ ਇਸ ਦੀ ਆਪਾਂ ਨੂੰ ਚਾਹੀਦੀ ਆਪਾਂ 5 ਇੰਚ ਜਿਹੜੀ ਹੈ ਬੈਲਟ ਲਾਵਾਂਗੇ ਤੇ 5 ਇੰਚ 5 ਆਪਾਂ ਕੱਢ ਕੇ ਵਿੱਚੋਂ 36 ਇੰਚ ਤਿਆਰ ਰੱਖਣੀ ਹੈ ਤੇ 31 ਤਿਆਰ ਰਹਿਣੀ ਚਾਹੀਦੀ ਆ ਵਾਲੀ, ਤੇ ਆਪਾਂ 32 ਰੱਖਾਂਗੇ। 5 ਇੰਚ ਬੈਲਟ ਲੱਗ ਜੂਗੀ। ਠੀਕ ਹੈ ਜੀ, ਅੱਧਾ ਇੰਚ ਇਧਰੋਂ ਮਾਰਜਨ ਦਾ, ਅੱਧਾ ਇੰਚ ਇਧਰੋਂ। ਇਸ ਦੇ ਵਿੱਚ ਆਪਾਂ ਢਾਲ ਤੁਹਾਨੂੰ ਪਾਉਣੀ ਦੱਸਾਂਗੇ। ਇਸ ਦੀ ਮੂਹਰੀ ਆਪਾਂ ਰੱਖਾਂਗੇ 6.5, ਯਾਨੀ ਕਿ 13 ਇੰਚ ਤਿਆਰ, ਤੇ ਆਪਾਂ 7 ਤੇ ਲਾਵਾਂਗੇ, 14 ਹੋ ਜਾਏਗਾ। ਸਭ ਤੋਂ ਪਹਿਲਾਂ ਆਪਾਂ ਇਹਦੇ ਬਾਲੇ ਲਾਵਾਂਗੇ, ਕਿਉਂਕਿ ਇਹਦੇ ਬਾਲੇ ਪਹਿਲਾਂ ਲਾਉਣੇ ਨੇ, ਕਿਉਂ ਇਹ ਕਢਾਈ ਵਾਲੀ ਹੈ। ਵੈਸੇ ਤਾਂ ਆਪਾਂ ਫਿਰ ਆਪਣੇ ਕਮੀਜ਼ ਨਾਲੋਂ ਲੱਥ ਜਾਂਦੇ ਨੇ। ਸਭ ਤੋਂ ਪਹਿਲਾਂ ਆਪਾਂ ਇਸ ਦੀ ਕਟਿੰਗ ਕਰ ਦਾਂਗੇ। ਇਹਦੇ ਤੋਂ ਵੀ ਨਿਸ਼ਾਨ ਆਪਾਂ ਲਾ ਲਾਂਗੇ।
ਇਸ ਤਰ੍ਹਾਂ ਆਹ ਫਾਲਤੂ ਦਾ ਕੱਪੜਾ ਜਿਹੜਾ ਇਹ ਆਪਾਂ ਲਾਹ ਦਾਂਗੇ। ਇੱਥੇ ਆਪਾਂ ਢਾਲ ਪਾਵਾਂਗੇ, ਇਹਦੀ ਸਾਰੀ ਸਲਵਾਰ 'ਚ ਨਹੀਂ ਪਾਵਾਂਗੇ, ਇਹਦੀ ਇੱਥੇ ਢਾਲ ਪਾਵਾਂਗੇ ਆਪਾਂ। 1.5 ਇੰਚ ਦੀ ਆਪਾਂ ਢਾਲ ਪਾਵਾਂਗੇ। 1.5 ਇੰਚ ਦੀ ਢਾਲ ਜੇ ਤੁਸੀਂ ਇਕੱਲੇ ਪੌਂਚਿਆਂ ਤੇ ਪਾਉਣੀ ਹੈ ਤਾਂ ਅੱਧਾ ਇੰਚ ਛੱਡ ਕੇ ਪਾਇਓ ਇਸ ਤਰੀਕੇ ਨਾਲ, ਕਿਉਂਕਿ ਆਹ ਆਪਾਂ ਜੇ ਇੱਥੇ ਤੱਕ ਢਾਲ ਪਾਤੀ ਫਿਰ ਆਪਣੀ ਸਲਵਾਰ ਉੱਚੀ ਹੋ ਜਾਏਗੀ। ਇਹ ਜਿਹੜਾ ਸਲਵਾਰ ਦੇ ਨਾਲ ਆਪਣਾ ਮਾਰਜਨ ਜੁੜਨਾ ਹੈਗਾ ਜਾ ਕੇ, ਆਪਾਂ ਇੱਥੇ ਤੱਕ ਢਾਲ ਪਾਵਾਂਗੇ। ਇਸ ਤਰ੍ਹਾਂ ਢਾਲ ਪੈ ਜੂਗੀ, ਠੀਕ ਹੈ ਜੀ। ਇਸ ਤਰ੍ਹਾਂ ਢਾਲ ਪੈ ਜੂਗੀ। ਇਹ ਇਕੱਲੇ ਪੱਲੇ ਦੇ ਵਿੱਚ ਪਈ ਹੈ ਢਾਲ, ਪੂਰੀ ਸਲਵਾਰ 'ਚ ਨਹੀਂ ਪਏਗੀ। ਇਹ ਹੋ ਗਈ ਆਪਣੀ ਕਟਾਈ ਪੱਲਿਆਂ ਦੀ, ਪੱਟ ਕਹਿ ਲਓ, ਪੱਲੇ ਕਹਿ ਲਓ, ਬਾਲੇ ਕਹਿ ਲਓ, ਜੋ ਵੀ ਤੁਸੀਂ ਆਪਣੀ ਆਪਣੀ ਬੋਲੀ 'ਚ ਕਹਿੰਦੇ ਹੋ। ਇਹਨਾਂ ਨੂੰ ਆਪਾਂ ਇੱਕ ਪਾਸੇ ਰੱਖ ਕੇ ਤੇ ਹੁਣ ਆਪਾਂ ਕਰਦੇ ਹਾਂ ਬਾਕੀ ਦਾ ਕੱਪੜਾ ਕਿੰਨਾ, ਇਹਦੀ ਆਪਾਂ ਨੂੰ ਮਿਣਤੀ ਕਰਨੀ ਪਊਗੀ। ਇਹਦੀ ਆਪਾਂ ਨੂੰ ਮਿਣਤੀ ਕਰਨੀ ਪਊਗੀ, ਇਹਦੀ ਆਪਾਂ ਮਿਣਤੀ ਕਰ ਲਈਏ। ਜੇ ਤੁਸੀਂ ਹਲਕੀ ਬਣਾਉਣੀ ਹੈ ਤਾਂ ਇਸ ਤਰ੍ਹਾਂ ਜੋੜ ਕੇ ਹੀ ਬਣਾ ਲਓ ਸਲਵਾਰ। ਅਗਰ ਜੇ ਤੁਸੀਂ ਵਿੱਚ ਇਹਨੂੰ ਥੋੜੀ ਹੈਵੀ ਕਰਨਾ ਤਾਂ ਇਹਦੇ ਤੇ ਤੁਸੀਂ ਮਿਆਨੀ ਪਾ ਸਕਦੇ ਹੋ।
ਪਹਿਲਾਂ ਆਪਾਂ ਇਹਦੀ ਕਾਣ ਕੱਢ ਲਾਂਗੇ। ਕਾਣ ਬਹੁਤ ਜ਼ਿਆਦਾ ਰੱਖਦੇ ਨੇ, ਤੁਸੀਂ ਮਿਣਤੀ ਕਰਕੇ ਕੱਢਣੀ ਹੈ ਤਾਂ ਵੀ ਤੁਸੀਂ ਕੱਢ ਸਕਦੇ ਹੋ। ਜਦੋਂ ਆਪਾਂ ਰੋਜ਼ ਕੱਪੜੇ ਕਟਾਈ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਵੈਸੇ ਵੀ ਹਿਸਾਬ ਲੱਗ ਜਾਂਦਾ। ਜੇ ਤੁਸੀਂ ਪੱਟੀ ਵਗੈਰਾ ਨਾਲ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਜੇ ਤੁਸੀਂ ਥੋੜੀ ਹੈਵੀ ਸਲਵਾਰ ਬਣਾਉਣੀ ਹੈ ਤਾਂ ਤੁਸੀਂ 15 ਇੰਚ ਆਸਣ ਰੱਖ ਕੇ ਤੇ ਫਿਰ ਨਾਲ ਤੁਸੀਂ ਕੱਪੜਾ ਪਾ ਸਕਦੇ ਹੋ। ਅਗਰ ਇਦਾਂ ਹੀ ਬਣਾਉਣੀ ਹੈ ਤਾਂ ਤੁਸੀਂ ਬਣਾ ਸਕਦੇ ਹੋ। ਠੀਕ ਹੈ ਜੀ, ਆਪਾਂ ਪਹਿਲਾਂ ਇੱਧਰੋਂ ਆਸਣ ਲਵਾਂਗੇ ਕਿਉਂਕਿ ਇੱਧਰ ਥੋੜਾ ਜਿਹਾ ਕੱਪੜਾ ਜਿਹੜਾ ਸਹੀ ਨਹੀਂ ਹੈਗਾ। ਆਪਾਂ 10 ਇੰਚ ਲੈ ਲਾਂਗੇ। ਇਧਰੋਂ ਆਸਣ ਲੈ ਲਿਆ 10 ਇੰਚ ਤੇ ਫਿਰ ਆਪਾਂ ਉਧਰਲੀ ਸਾਈਡ ਤੋਂ ਲਵਾਂਗੇ 10 ਇੰਚ। ਹੁਣ ਆਪਾਂ ਇਧਰੋਂ ਮਿਣ ਲਾਂਗੇ। ਆਪਾਂ 32 ਇੰਚ ਤੇ ਨਿਸ਼ਾਨ ਲਾਉਣਾ। 2 1.5 ਇੰਚ ਤੇ ਤੁਸੀਂ ਜਿਹੜਾ ਇਹਦਾ ਕੁੰਦੇ ਦਾ ਨਿਸ਼ਾਨ ਲਾ ਸਕਦੇ ਹੋ, 2 ਜਾਂ 1.5। ਇਸ ਤਰ੍ਹਾਂ ਨਿਸ਼ਾਨ ਲਾ ਲਓ। ਅਗਰ ਤੁਸੀਂ ਇਹਦੇ ਵਿੱਚ ਮਿਆਨੀ ਪਾਉਣੀ ਹੈ ਤਾਂ ਤੁਸੀਂ 15 ਇੰਚ ਰੱਖ ਲਓ। 15 ਇੰਚ ਆਸਣ ਰੱਖਾਂਗੇ, ਫਿਰ ਆਪਣੀ ਲਾਈਨ ਹੈ ਜਿਹੜੀ ਇੱਥੇ ਆ ਕੇ ਮਿਲੂਗੀ। ਥੋੜੀ ਸਲਵਾਰ ਹੈਵੀ ਹੋ ਜੂਗੀ ਇਸ ਤਰ੍ਹਾਂ, ਤੇ ਇੱਥੇ ਫਿਰ ਕੱਪੜਾ ਜੁੜ ਜੂਗਾ ਤੇ ਥੋੜੀ ਹੈਵੀ ਹੋ ਜੂਗੀ ਸਲਵਾਰ। ਤੇ ਜੇ ਹਲਕੀ ਬਣਾਉਣੀ ਹੈ ਤੁਸੀਂ ਇਸੇ ਨਿਸ਼ਾਨ ਦੇ ਉੱਤੇ ਕਟਿੰਗ ਕਰ ਦਿਓ।
ਆਪਾਂ ਇੱਥੇ ਕਟਿੰਗ ਕਰ ਦਿੰਨੇ ਆ। ਲਓ ਜੀ, ਆਪਾਂ ਨੀਚੇ ਧਰ ਲਿਆ ਕਿਉਂਕਿ ਸਲਵਾਰ ਉੱਪਰ ਨਹੀਂ ਸੀ ਕੱਟੀ ਜਾਂਦੀ, ਤੇ ਇਸ ਲਈ ਆਪਾਂ ਥੱਲੇ ਧਰ ਲਿਆ ਕੱਪੜਾ ਜੋੜ ਕੇ ਇਸ ਤਰ੍ਹਾਂ। ਇਹਦੀ ਆਪਾਂ ਹੁਣ ਕਟਾਈ ਕਰਦੇ ਹਾਂ। ਇਹਨੂੰ ਕਹਿ ਦਿੰਦੇ ਨੇ ਪੱਲਾ ਠੱਪ ਕੇ ਬਣਾਉਣਾ ਜਾਂ ਜੋੜ ਕੇ ਬਣਾਉਣਾ, ਹਨਾ। ਇਹ ਸਟ੍ਰੇਟ ਸਲਵਾਰ ਦੀ ਤਰ੍ਹਾਂ ਹੀ ਬਣ ਜਾਂਦੀ ਹੈ, ਜ਼ਿਆਦਾ ਹੈਵੀ ਨਹੀਂ ਹੁੰਦੀ। ਆਹ ਵਾਲਾ ਆਪਾਂ 11 ਤੇ ਨਿਸ਼ਾਨ ਲਾ ਲਿਆ। ਥੋੜੀ ਜਿਹੀ ਨਾਲ ਹੀ ਸਹੀ ਹੋ ਜੂਗੀ, ਆਪਾਂ ਤੁਹਾਨੂੰ ਦੱਸਦੇ ਹਾਂ ਇਸ ਤਰ੍ਹਾਂ। ਇਹਦੀ ਆਪਾਂ ਇੱਧਰੋਂ ਕਟਾਈ ਕਰਨੀ ਸੀ, ਉੱਪਰੋਂ ਕੱਪੜਾ ਇਹ ਪਤਾ ਨਹੀਂ ਥੋੜਾ ਜਿਹਾ ਆਹ ਵਾਲਾ ਨਾ ਇੱਥੋਂ ਖਰਾਬ ਜਿਹਾ ਹੈ, ਇਹ ਆਪਾਂ ਦੇਖ ਕੇ ਕਰ ਲੈਂਦੇ ਹਾਂ। ਹੁਣ ਆਪਾਂ ਆਪਣੇ ਉਹ ਤਾਂ ਬਣੇ ਹੋਏ ਨੇ, ਆਪਾਂ ਬੈਲਟ ਹੀ ਲਾਉਣੀ ਆ, ਆਪਾਂ ਬੈਲਟ ਉਧਰੋਂ ਲਾ ਲਾਂਗੇ, ਕਿਉਂਕਿ ਜੇ ਸਲਵਾਰ ਦੇ ਵਿੱਚ ਆਹ ਵਾਲੀ ਨਾ ਚਟਿਆਈ ਜਿਹੀ ਆ ਰਹੀ ਹੈ, ਪਤਾ ਨਹੀਂ ਆਹ ਵਾਲੀ ਚਟਿਆਈ ਜਿਹੀ ਆ ਰਹੀ ਹੈ, ਫਿਰ ਇਹ ਪੌਂਚੇ ਕੋਲ ਆਏਗੀ ਤਾਂ ਭੈੜੀ ਲੱਗੇਗੀ। ਇਸ ਲਈ ਆਪਾਂ ਬੈਲਟ ਹੀ ਲਾਉਣੀ ਹੈ ਤੇ ਬੈਲਟ ਆਪਾਂ ਇੱਧਰੋਂ ਲਾ ਲਾਂਗੇ। ਆਪਾਂ ਜਿਹੜਾ ਹੈਗਾ ਆਪਾਂ ਵੇਖ ਲੈਂਦੇ ਹਾਂ, ਜੇ ਆਪਣਾ ਜਿਹੜਾ ਕੁੰਦਾ ਹੈਗਾ ਇੱਧਰੋਂ ਸਹੀ ਆ ਗਿਆ ਤਾਂ ਆਪਾਂ ਇੱਧਰੋਂ ਕੱਟ ਲਾਂਗੇ, ਕਿਉਂਕਿ ਸੂਟ ਨਾ ਖਰਾਬ ਹੋਵੇ। ਆਪਾਂ ਇੱਧਰੋਂ ਧਰ ਕੇ ਕੱਟ ਲੈਂਦੇ ਹਾਂ, ਕਿਉਂਕਿ ਦੇਖਿਆ ਨਹੀਂ ਕਿ ਉਹ ਖਰਾਬ ਆਇਆ ਹੈਗਾ। ਇੱਧਰੋਂ ਕੱਟ ਧਰ ਕੇ ਦੇਖ ਲਾਂਗੇ, ਜੇ ਆਪਣਾ ਸਹੀ ਆ ਗਿਆ। ਇਹ ਇੱਧਰੋਂ ਘਟਦਾ ਹੈ ਆਪਣਾ, ਉੱਧਰ ਹੀ ਧਰਨਾ ਪਊਗਾ। ਇਹਨੂੰ ਉੱਪਰਲੀ ਸਾਈਡ ਲੈ ਆਵਾਂਗੇ ਆਪਾਂ, ਇਸ ਤਰ੍ਹਾਂ ਕੱਟ ਲੈਂਦੇ ਹਾਂ, ਜੇ ਲੋਟ ਆ ਗਿਆ ਕਿਸੇ ਤਰ੍ਹਾਂ ਦਾ। ਇਸ ਤਰ੍ਹਾਂ ਇੱਧਰੋਂ ਨਹੀਂ ਆ ਰਿਹਾ ਸਹੀ, ਕੀ ਕਰੀਏ, ਇੱਧਰ ਨੂੰ ਕੱਟ ਲੈਂਦੇ ਹਾਂ, ਪਤਾ ਹੀ ਨਹੀਂ ਲੱਗਦਾ ਕੁਛ। ਹਾਂਜੀ, ਇਸ ਤਰ੍ਹਾਂ ਆਪਾਂ ਧਰ ਲੈਂਦੇ ਹਾਂ, ਕਿਉਂਕਿ ਥੋੜਾ ਜਿਹਾ ਤਾਂ ਕਰਨਾ ਪੈਣਾ ਹੈ। ਇੱਧਰ ਵੀ ਆਪਾਂ ਜਿਹੜਾ ਆਸਣ ਦੇ ਵਿੱਚ ਲੈ ਕੇ ਆਉਂਦਾ, ਇਹ ਵੀ ਖਰਾਬ ਸੀਗਾ ਉਹਨਾਂ ਦਾ ਕੱਪੜਾ। ਇੰਨਾ ਕੁ ਇਹ ਆਪਾਂ ਪੌਂਚੇ ਦੇ ਵਿੱਚ ਕਰ ਦਾਂਗੇ ਜੀ, ਠੀਕ ਹੈ। ਇੰਨਾ ਕੁ ਪੌਂਚੇ ਦੇ ਵਿੱਚ ਜ਼ਿਆਦਾ ਥੋੜਾ ਜਿਹਾ ਲਾ ਦਾਂਗੇ, ਕਿਸੇ ਤਰ੍ਹਾਂ ਵੀ ਸਹੀ ਨਹੀਂ ਆਉਂਦਾ। ਸ਼ਾਇਦ ਬੈਲਟ ਆਪਣੀ ਇਹਦੇ ਨਾਲ ਬਣ ਜਾਵੇ। ਉੱਪਰ ਹੀ ਆ ਜਾਣਾ, ਨੀਚੇ ਨੂੰ ਕਰ ਦਿੰਦੇ ਆ, ਫਿਰ ਬੈਲਟ ਜੋਗਾ ਕੱਪੜਾ ਨਾ ਬਚਿਆ ਤਾਂ ਜੀ ਔਖਾ ਹੀ ਹੋ ਜਾਣਾ।
ਆ ਮੈਂ ਸੈਟਿੰਗ ਕਰਕੇ ਫਿਰ ਦੱਸਦੀ ਹਾਂ ਤੁਹਾਨੂੰ। ਲਓ ਜੀ, ਇਹ ਆਪਾਂ ਇੱਥੇ ਸੈੱਟ ਕਰਕੇ ਰੱਖ ਲਿਆ ਤੇ ਹੁਣ ਆਪਾਂ ਇਹ ਵੀ ਕੱਟ ਦਿੰਦੇ ਹਾਂ, ਕਿਉਂਕਿ ਥੋੜਾ ਬਹੁਤਾ ਕੱਪੜੇ 'ਚ ਖਰਾਬੀ ਨਿਕਲ ਆਵੇ ਜੀ, ਉਹ ਥੋੜਾ ਜਿਹਾ ਕਰਨਾ ਪੈਂਦਾ ਹੈਗਾ, ਉਹ ਤਾਂ ਸਿਲਾਈ ਕਰਨ ਵਾਲੇ ਨੂੰ ਕਰਨਾ ਪੈਣਾ। ਔਖਿਆਈ ਸਖਿਆਈ। ਆ ਵੀ ਆਪਾਂ ਕੱਟ ਕਰ ਦਿੰਦੇ ਹਾਂ, ਕਿਉਂਕਿ ਆਪਾਂ ਜੋੜ ਕੇ ਪੱਲਾ ਬਣਾਈ ਹੈ ਤੇ ਇੱਕ ਦੇ ਵਿੱਚ ਜੁਆਇੰਟ ਜਿਹੜਾ ਆਉਂਦਾ ਆ। ਆਹ ਵਾਲਾ ਜਿਹੜਾ ਆਪਾਂ 11 ਇੰਚ ਤੇ ਰੱਖਿਆ, ਇਹ ਆਪਾਂ ਨੂੰ 10 ਇੰਚ ਹੀ ਚਾਹੀਦਾ, ਆਪਾਂ ਨੂੰ 10 ਇੰਚ ਹੀ ਚਾਹੀਦਾ ਆਸਣ, ਤੇ ਆਪਾਂ ਰੱਖਿਆ ਸੀ 11 ਇੰਚ ਤੇ। 1 ਇੰਚ ਦੀ ਆਪਾਂ ਨਾ ਇੱਥੋਂ 1 ਇੰਚ ਦੀ ਆਪਾਂ ਇੱਥੋਂ ਐ ਪੈ ਜੂਗੀ ਆਪਣੇ, ਗਲਾਈ ਹੋ ਜੂਗੀ ਨਾਲੇ ਆਸਣ 'ਚ ਤੇ ਨਾਲੇ ਥੋੜੀ ਜੀ ਆਪਣੀ ਨਾਲੀ ਹੈ ਜਿਹੜੀ ਵੱਧ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕਟਿੰਗ ਕਰ ਦਿਆ ਕਰੋ। ਠੀਕ ਹੈ ਜੀ। ਲਓ ਜੀ, ਇਹ ਆਪਣੀ ਹੋ ਗਈ। ਇੰਨੀ ਕੁ ਹੈਵੀ ਸਲਵਾਰ ਬਣੂਗੀ। ਇਹ ਕਢਾਈ ਵਾਲੀਆਂ ਜ਼ਿਆਦੀਆਂ ਹੈਵੀ ਨਹੀਂ ਬਣਦੀਆਂ। ਜੇ ਹੈਵੀ ਆਪਾਂ ਬਣਾਉਣੇ ਆ ਤੇ ਇਹਦੇ ਵਿੱਚ ਪੈਣੀ ਸੀ ਮਿਆਨੀ, ਉਹ ਮਿਆਨੀ ਕਹਿੰਦੇ ਨਹੀਂ ਪਾਉਣੀ। ਇਸ ਤਰੀਕੇ ਦੇ ਨਾਲ ਆਪਣੇ ਇੱਥੇ ਢਾਲ ਪੈ ਜੂਗੀ, ਇਹਦੇ ਚੋਂ ਆਪਣੀ ਬੈਲਟ ਵੀ ਬਣ ਜਾਣੀ ਹੈ। ਤਾਂ ਥੋੜਾ ਘਣਾ ਕੱਪੜਾ ਜੇ ਆਪਾਂ ਨੂੰ ਕਮੀਜ਼ ਦੇ ਵਿੱਚ ਡਿਜ਼ਾਈਨਿੰਗ ਕਰਨ ਵਾਸਤੇ ਚਾਹੀਦਾ ਹੋਇਆ ਤਾਂ ਉਹ ਵੀ ਆਪਾਂ ਆਹ ਵਾਲਾ ਜਿਹੜਾ ਵਰਤ ਲਾਂਗੇ। ਠੀਕ ਹੈ ਜੀ। ਇਹਦੇ ਚੋਂ ਆਪਾਂ ਬੈਲਟ ਕਟਿੰਗ ਕਰ ਲੈਂਦੇ ਹਾਂ। ਆਪਾਂ 5 ਇੰਚ ਦੀ ਬੈਲਟ ਲੈਣੀ ਹੈ ਤੇ ਘੱਟੋ ਘੱਟ 7.5 ਜਾਂ 8 ਇੰਚ ਆਪਾਂ ਨੂੰ ਚਾਹੀਦਾ। ਇਹ 7.5 ਹੈਗਾ। ਦੇਖਦੇ ਹਾਂ, ਇੱਕ ਆਪਾਂ ਇਧਰੋਂ ਜੋੜ ਲੈਂਦੇ ਹਾਂ ਤੇ ਕਿਉਂਕਿ ਇੱਥੇ ਕੱਪੜਾ ਬਚ ਜੂਗਾ ਤੇ ਇਹ ਕੱਪੜਾ ਜਿਹੜਾ ਆਪਾਂ ਸਲਵਾਰ ਦੇ ਕਮੀਜ਼ ਦੇ ਵਿੱਚ ਵਰਤਿਆ ਜਾਊਗਾ, ਪੀਸ ਜਿਹੜਾ ਬਚ ਗਿਆ ਕੋਈ ਡਿਜ਼ਾਈਨਿੰਗ ਵਗੈਰਾ ਹੋ ਜਾਊਗੀ। 7.5 ਇੰਚ ਕੱਪੜਾ ਹੈ। ਆਪਾਂ ਨੂੰ ਬੈਲਟ ਚਾਹੀਦੀ 22 22 23 ਦੀ, ਤੇ ਆਪਾਂ 24 25 ਤੇ ਕਟਿੰਗ ਕਰਾਂਗੇ। ਜਿਹੜਾ ਛੋਟਾ ਪਾਸਾ ਹੋਊਗਾ ਇਹਨੂੰ ਆਪਾਂ ਅਗਲੇ ਪਾਸੇ ਲਾ ਸਕਦੇ ਹਾਂ। ਜੇ ਕੋਈ ਅੱਧਾ ਇੰਚ ਘੱਟ ਵੀ ਹੋਊਗਾ ਇਸ ਪਾਸਿਓਂ ਤਾਂ ਆਪਾਂ ਅਗਲੇ ਸਾਈਡ ਲਾ ਸਕਦੇ ਹਾਂ। ਤੇ ਜਿਹੜਾ ਲਓ ਜੀ, ਇਸ ਤਰੀਕੇ ਦੇ ਨਾਲ ਆਪਣੀ ਆਹ ਵਾਲਾ ਕੱਪੜਾ ਜਿਹੜਾ ਕਮੀਜ਼ ਦੇ ਵਿੱਚ ਵਰਤ ਲਾਂਗੇ ਆਪਾਂ ਤੇ ਆਪਣੀ ਸਾਰੀ ਸਲਵਾਰ ਦੀ ਕਟਿੰਗ ਹੋ ਗਈ ਹੈ। ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਜੇ ਵਧੀਆ ਲੱਗਾ ਤਰੀਕਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਸਤਿ ਸ਼੍ਰੀ ਅਕਾਲ ਜੀ।